ਦੇਖੋ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਪਿਛਲੇ ਬਾਈ ਇਲੈਕਸ਼ਨ 'ਚ ਅਸੀਂ ਸਾਰਿਆਂ ਨੇ, ਜਲੰਧਰ ਦੇ ਸਾਰੇ ਵੋਟਰਾਂ ਨੇ ਬਹੁਤ ਮਿਹਨਤ ਕਰਕੇ ਉਹਨਾਂ ਨੂੰ ਉਮੀਦਵਾਰ ਬਣਾਇਆ ਸੀ। ਉਹ ਪਾਰਟੀ ਛੱਡ ਕੇ ਉਹਨਾਂ ਦੀ ਮਰਜ਼ੀ ਹੈ, ਕੋਈ ਇਹਦੇ ਵਿੱਚ ਅਸੀਂ ਉਹਨੂੰ ਕੁਝ ਨਹੀਂ ਕਹਿਣਾ ਚਾਹੁੰਦੇ। ਪਰੰਤੂ ਅੱਜ ਫੇਰ ਜਲੰਧਰ ਦੇ ਵੋਟਰਾਂ 'ਚ ਰੋਸ਼ ਹੈ, ਕਿਉਂਕਿ ਉਹ ਮਹਿਸੂਸ ਕਰਦੇ ਨੇ ਕਿ ਉਹਨਾਂ ਨਾਲ ਇੱਕ ਬੰਦਾ ਠੱਗੀ ਕਰ ਗਿਆ। ਇਸ ਲਈ ਹੁਣ ਅਸੀਂ ਜੋ ਵੀ ਨਵਾਂ ਉਮੀਦਵਾਰ ਪਾਰਟੀ ਦੇਊਗੀ, ਉਹਨੂੰ ਵੱਧ ਚੜ੍ਹ ਕੇ ਜਿਤਾਵਾਂਗੇ ਔਰ ਜਲੰਧਰ ਦੇ ਨਿਵਾਸੀ ਜਵਾਬ ਦੇਣਗੇ ਉਸ ਬੰਦੇ ਨੂੰ ਆਪਣੀ ਵੋਟ ਦੀ ਚੋਟ ਨਾਲ, ਕਿਉਂਕਿ ਅੱਜ ਲੋਕ ਰਾਜ ਹੈ। ਵੋਟ ਸਾਡੇ ਕੋਲ ਬਾਬਾ ਸਾਹਿਬ ਅੰਬੇਦਕਰ ਸਾਹਿਬ ਨੇ ਸਭ ਤੋਂ ਵੱਡਾ ਹਥਿਆਰ ਦਿੱਤਾ ਹੈ ਧੱਕੇਸ਼ਾਹੀਆਂ ਕਰਨ ਵਾਲਿਆਂ ਨੂੰ ਹਟਾਉਣ ਵਾਸਤੇ, ਡਿਕਟੇਟਰਸ਼ਿਪ ਕਰਨ ਵਾਲਿਆਂ ਨੂੰ ਹਟਾਉਣ ਵਾਸਤੇ, ਬੇਈਮਾਨਾਂ ਨੂੰ ਹਟਾਉਣ ਵਾਸਤੇ। ਇਸ ਲਈ ਅਸੀਂ ਆਪਣੀ ਵੋਟ ਦੀ ਸ਼ਕਤੀ ਰਾਹੀਂ ਇਹਨਾਂ ਲੋਕਾਂ ਨੂੰ ਬੜਾ ਸਖਤ ਜਵਾਬ ਦੇਵਾਂਗੇ।
ਕਹਿੰਦੇ ਕਿ ਪਾਰਟੀ ਦੇ ਜਿਹੜੇ ਨੇਤਾ ਵਾ, ਉਹ ਕੰਮ ਨਹੀਂ ਕਰਨ ਦੇ ਰਹੇ ਸੀ, ਕੰਮ ਨਹੀਂ ਇੰਨਾ ਹੋ ਰਹੇ ਸੀਗੇ। ਜਲੰਧਰ ਦੇ ਮੈਂ ਕੰਮ ਕਰਾਉਣਾ ਚਾਹੁੰਦਾ ਸੀ, ਮੈਂ ਖਾਲੀ ਹੱਥ ਵਾਪਸ ਆਉਂਦਾ ਸੀ। ਇਹ ਕਾਰਨ ਹੈ ਕਿ ਮੈਂ ਜਲੰਧਰ ਦੇ ਲੋਕਾਂ ਲਈ ਪਾਰਟੀ ਛੱਡੀ ਹੈ।
ਇਹ ਇਹਨਾਂ ਨੂੰ ਹੁਣ ਯਾਦ ਆਇਆ, ਲਾਸਟ ਮਿੰਟ ਤੇ ਉਹਨਾਂ ਨੂੰ ਯਾਦ ਆਇਆ, ਪਹਿਲਾਂ ਕਿਉਂ ਨਹੀਂ ਬੋਲੇ? ਅਸਲ ਕਾਰਨ ਇਹ ਹੈ ਕਿ ਉਹ ਲੋਕਾਂ ਦਾ ਧੰਨਵਾਦ ਕਰਨ ਵੀ ਨਹੀਂ ਗਏ, ਲੋਕਾਂ ਦੇ ਵਿੱਚ ਬਿਲਕੁਲ ਨਹੀਂ ਵਿਚਰੇ। ਇਸ ਕਰਕੇ ਉਹਨਾਂ ਨੂੰ ਅਹਿਸਾਸ ਹੋ ਰਿਹਾ ਸੀ ਕਿ ਜੇ ਲੋਕਾਂ 'ਚ ਮੈਂ ਜਾਊਂਗਾ, ਲੋਕ ਮੈਨੂੰ ਸਵਾਲ ਕਰਨਗੇ, ਦੂਜੀ ਪਾਰਟੀ 'ਚ ਚਲੇ ਗਏ। ਪਰੰਤੂ ਕਿੰਨਾ ਚਿਰ ਉੱਥੇ ਦੂਜੀ ਪਾਰਟੀ ਦੇ ਵਿੱਚ ਵੀ ਕੀ ਕਰ ਲੈਣਗੇ, ਕੋਈ ਫਰਕ ਨਹੀਂ ਪੈਣਾ। ਹਮੇਸ਼ਾ ਇਹੋ ਜਿਹੇ ਲੋਕ, ਮੌਕਾ ਪ੍ਰਸਤ ਲੋਕ ਆਉਂਦੇ ਜਾਂਦੇ ਰਹਿੰਦੇ ਨੇ। ਜਿਹੜੇ ਲੋਕਾਂ ਵਾਸਤੇ, ਲੋਕਾਂ ਦੀ ਸੇਵਾ ਕਰਨ ਵਾਸਤੇ ਕੰਮ ਕਰਦੇ ਨੇ, ਉਹ ਹਮੇਸ਼ਾ ਜਿੱਤਣਗੇ ਔਰ ਇਹੋ ਜਿਹੇ ਲੋਕਾਂ ਨੂੰ ਕਰਾਰਾ ਜਵਾਬ ਮਿਲੂਗਾ। ਔਰ ਮੈਂ ਇਹ ਗੱਲ ਤੁਹਾਨੂੰ ਬੜੇ ਦਾਅਵੇ ਨਾਲ ਕਹਿਣਾ ਕਿ ਅੱਗੇ ਵਾਸਤੇ ਇਹਨਾਂ ਨੇ ਆਪਣਾ ਪੋਲੀਟੀਕਲ ਫਿਊਚਰ ਖਤਮ ਕਰ ਲਿਆ, ਕਿਉਂਕਿ ਹੁਣ ਚਾਹੇ ਕਮਾਂਡੋ ਦੇ ਦਿੱਤੇ ਬੀਜੇਪੀ ਨੇ, ਦੋ ਮਹੀਨਿਆਂ ਬਾਅਦ ਕਮਾਂਡੋ ਵੀ ਵਾਪਸ ਹੋ ਜਾਣਗੇ, ਬੀਜੇਪੀ ਵੀ ਵਾਪਸ ਹੋਊ, ਇਹ ਵੀ ਇੱਥੇ ਹੀ ਮਿੰਨਤਾਂ ਕਰਦੇ ਫਿਰਨਗੇ ਲੋਕਾਂ ਦੀਆਂ।
ਹੂੰ ਠੀਕ ਹੈ, thank.
ਧੰਨਵਾਦ। ਦੇਖੋ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਪਿਛਲੇ ਬਾਈ ਇਲੈਕਸ਼ਨ 'ਚ ਅਸੀਂ ਸਾਰਿਆਂ ਨੇ, ਜਲੰਧਰ ਦੇ ਸਾਰੇ ਵੋਟਰਾਂ ਨੇ ਬਹੁਤ ਮਿਹਨਤ ਕਰਕੇ ਉਹਨਾਂ ਨੂੰ ਉਮੀਦਵਾਰ ਬਣਾਇਆ ਸੀ। ਉਹ ਪਾਰਟੀ ਛੱਡ ਕੇ ਉਹਨਾਂ ਦੀ ਮਰਜ਼ੀ ਹੈ, ਕੋਈ ਇਹਦੇ ਵਿੱਚ ਅਸੀਂ ਉਹਨੂੰ ਕੁਝ ਨਹੀਂ ਕਹਿਣਾ ਚਾਹੁੰਦੇ। ਪਰੰਤੂ ਅੱਜ ਫੇਰ ਜਲੰਧਰ ਦੇ ਵੋਟਰਾਂ 'ਚ ਰੋਸ਼ ਹੈ, ਕਿਉਂਕਿ ਉਹ ਮਹਿਸੂਸ ਕਰਦੇ ਨੇ ਕਿ ਉਹਨਾਂ ਨਾਲ ਇੱਕ ਬੰਦਾ ਠੱਗੀ ਕਰ ਗਿਆ। ਇਸ ਲਈ ਹੁਣ ਅਸੀਂ ਜੋ ਵੀ ਨਵਾਂ ਉਮੀਦਵਾਰ ਪਾਰਟੀ ਦੇਊਗੀ, ਉਹਨੂੰ ਵੱਧ ਚੜ੍ਹ ਕੇ ਜਿਤਾਵਾਂਗੇ ਔਰ ਜਲੰਧਰ ਦੇ ਨਿਵਾਸੀ ਜਵਾਬ ਦੇਣਗੇ ਉਸ ਬੰਦੇ ਨੂੰ ਆਪਣੀ ਵੋਟ ਦੀ ਚੋਟ ਨਾਲ, ਕਿਉਂਕਿ ਅੱਜ ਲੋਕ ਰਾਜ ਹੈ। ਵੋਟ ਸਾਡੇ ਕੋਲ ਬਾਬਾ ਸਾਹਿਬ ਅੰਬੇਦਕਰ ਸਾਹਿਬ ਨੇ ਸਭ ਤੋਂ ਵੱਡਾ ਹਥਿਆਰ ਦਿੱਤਾ ਹੈ ਧੱਕੇਸ਼ਾਹੀਆਂ ਕਰਨ ਵਾਲਿਆਂ ਨੂੰ ਹਟਾਉਣ ਵਾਸਤੇ, ਡਿਕਟੇਟਰਸ਼ਿਪ ਕਰਨ ਵਾਲਿਆਂ ਨੂੰ ਹਟਾਉਣ ਵਾਸਤੇ, ਬੇਈਮਾਨਾਂ ਨੂੰ ਹਟਾਉਣ ਵਾਸਤੇ। ਇਸ ਲਈ ਅਸੀਂ ਆਪਣੀ ਵੋਟ ਦੀ ਸ਼ਕਤੀ ਰਾਹੀਂ ਇਹਨਾਂ ਲੋਕਾਂ ਨੂੰ ਬੜਾ ਸਖਤ ਜਵਾਬ ਦੇਵਾਂਗੇ।
ਕਹਿੰਦੇ ਕਿ ਪਾਰਟੀ ਦੇ ਜਿਹੜੇ ਨੇਤਾ ਵਾ, ਉਹ ਕੰਮ ਨਹੀਂ ਕਰਨ ਦੇ ਰਹੇ ਸੀ, ਕੰਮ ਨਹੀਂ ਇੰਨਾ ਹੋ ਰਹੇ ਸੀਗੇ। ਜਲੰਧਰ ਦੇ ਮੈਂ ਕੰਮ ਕਰਾਉਣਾ ਚਾਹੁੰਦਾ ਸੀ, ਮੈਂ ਖਾਲੀ ਹੱਥ ਵਾਪਸ ਆਉਂਦਾ ਸੀ। ਇਹ ਕਾਰਨ ਹੈ ਕਿ ਮੈਂ ਜਲੰਧਰ ਦੇ ਲੋਕਾਂ ਲਈ ਪਾਰਟੀ ਛੱਡੀ ਹੈ।
ਇਹ ਇਹਨਾਂ ਨੂੰ ਹੁਣ ਯਾਦ ਆਇਆ, ਲਾਸਟ ਮਿੰਟ ਤੇ ਉਹਨਾਂ ਨੂੰ ਯਾਦ ਆਇਆ, ਪਹਿਲਾਂ ਕਿਉਂ ਨਹੀਂ ਬੋਲੇ?
ਅਸਲ ਕਾਰਨ ਇਹ ਹੈ ਕਿ ਉਹ ਲੋਕਾਂ ਦਾ ਧੰਨਵਾਦ ਕਰਨ ਵੀ ਨਹੀਂ ਗਏ, ਲੋਕਾਂ ਦੇ ਵਿੱਚ ਬਿਲਕੁਲ ਨਹੀਂ ਵਿਚਰੇ। ਇਸ ਕਰਕੇ ਉਹਨਾਂ ਨੂੰ ਅਹਿਸਾਸ ਹੋ ਰਿਹਾ ਸੀ ਕਿ ਜੇ ਲੋਕਾਂ 'ਚ ਮੈਂ ਜਾਊਂਗਾ, ਲੋਕ ਮੈਨੂੰ ਸਵਾਲ ਕਰਨਗੇ, ਦੂਜੀ ਪਾਰਟੀ 'ਚ ਚਲੇ ਗਏ। ਪਰੰਤੂ ਕਿੰਨਾ ਚਿਰ ਉੱਥੇ ਦੂਜੀ ਪਾਰਟੀ ਦੇ ਵਿੱਚ ਵੀ ਕੀ ਕਰ ਲੈਣਗੇ, ਕੋਈ ਫਰਕ ਨਹੀਂ ਪੈਣਾ। ਹਮੇਸ਼ਾ ਇਹੋ ਜਿਹੇ ਲੋਕ, ਮੌਕਾ ਪ੍ਰਸਤ ਲੋਕ ਆਉਂਦੇ ਜਾਂਦੇ ਰਹਿੰਦੇ ਨੇ। ਜਿਹੜੇ ਲੋਕਾਂ ਵਾਸਤੇ, ਲੋਕਾਂ ਦੀ ਸੇਵਾ ਕਰਨ ਵਾਸਤੇ ਕੰਮ ਕਰਦੇ ਨੇ, ਉਹ ਹਮੇਸ਼ਾ ਜਿੱਤਣਗੇ ਔਰ ਇਹੋ ਜਿਹੇ ਲੋਕਾਂ ਨੂੰ ਕਰਾਰਾ ਜਵਾਬ ਮਿਲੂਗਾ। ਔਰ ਮੈਂ ਇਹ ਗੱਲ ਤੁਹਾਨੂੰ ਬੜੇ ਦਾਅਵੇ ਨਾਲ ਕਹਿਣਾ ਕਿ ਅੱਗੇ ਵਾਸਤੇ ਇਹਨਾਂ ਨੇ ਆਪਣਾ ਪੋਲੀਟੀਕਲ ਫਿਊਚਰ ਖਤਮ ਕਰ ਲਿਆ, ਕਿਉਂਕਿ ਹੁਣ ਚਾਹੇ ਕਮਾਂਡੋ ਦੇ ਦਿੱਤੇ ਬੀਜੇਪੀ ਨੇ, ਦੋ ਮਹੀਨਿਆਂ ਬਾਅਦ ਕਮਾਂਡੋ ਵੀ ਵਾਪਸ ਹੋ ਜਾਣਗੇ, ਬੀਜੇਪੀ ਵੀ ਵਾਪਸ ਹੋਊ, ਇਹ ਵੀ ਇੱਥੇ ਹੀ ਮਿੰਨਤਾਂ ਕਰਦੇ ਫਿਰਨਗੇ ਲੋਕਾਂ ਦੀਆਂ।
ਹੂੰ ਠੀਕ ਹੈ, thank.
ਧੰਨਵਾਦ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.